ਮੈਨੂੰ ਪਿੰਡ ਵਾਸੀਆਂ ਨੇ ਸੰਮਤੀ ਨਾਲ ਸਰਪੰਚ ਬਣਾਇਆ ਸੀਗਾ। ਸਾਡੀ ਪਹਿਲੀ ਹੀ ਮੀਟਿੰਗ ਦੇ ਵਿੱਚ ਪਹਿਲਾਂ ਪਿੰਡ ਵੱਲੋਂ ਮੰਗ ਰੱਖੀ ਗਈ ਸੀਗੀ ਵੀ ਸਾਡੇ ਪਿੰਡ ਦੇ ਵਿੱਚ ਐਸੀ ਜ਼ਮੀਨ ਜੋ ਲਗਭਗ ਚਾਰ ਏਕੜ ਦੇ ਤਕਰੀਬਨ ਆ, ਉਹਦੀ ਬੋਲੀ ਨਹੀਂ ਹੋਈ ਸੀਗੀ ਤਿੰਨ ਸਾਲਾਂ ਤੋਂ, ਇੱਕਣੇ ਪਈ ਸੀਗੀ। ਪਿੰਡ ਵਾਸੀਆਂ ਦੀ ਮੰਗ ਸੀਗੀ ਤੇ ਉਹਦੇ ਰਿਕਾਰਡਿੰਗ ਅਸੀਂ ਤੇ ਆਪਣੇ ਸੈਕਟਰੀ ਸਾਹਿਬ ਬੈਠੇ ਨੇ, ਬੀਡੀਪੀਓ ਮੈਡਮ ਬਲਜੀਤ ਕੌਰ ਜੀ ਖਾਲਸਾ, ਉਹਨਾਂ ਦੇ ਵੱਲੋਂ ਤੇ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਅਸੀਂ ਅੱਜ ਉਹਦੀ ਬੋਲੀ ਕਰਾਤੀ ਜੀ ਪਹਿਲੀ ਹੀ ਮੀਟਿੰਗ ਦੇ ਵਿੱਚ। ਉਹਦੇ ਨਾਲ ਪਿੰਡ ਦਾ ਵੀ ਫਾਇਦਾ ਹੋਊਗਾ ਤੇ ਸਰਕਾਰ ਦਾ ਵੀ ਫਾਇਦਾ ਹੋਊਗਾ। ਅੱਗੇ ਨੂੰ ਵੀ ਅਸੀਂ ਇੱਕਣੇ ਹੀ ਪਿੰਡ ਦੇ ਜੋ ਸਿਆਮਲਾਟ ਜਾਂ ਨਜਾਇਜ਼ ਕਬਜ਼ਕਾਰ ਨੇ, ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਊਗਾ। ਸਾਰੀ ਜ਼ਮੀਨ ਦੀ ਪੂਰਨ ਤੌਰ ਤੇ ਬੋਲੀ ਹੋਊਗੀ।
ਕਿੰਨੇ ਚ ਹੋਈ ਆ ਬੋਲੀ?
ਬੋਲੀ ਤਕਰੀਬਨ ਪੰਜਾਹ ਹਜ਼ਾਰ ਰੁਪਏ 'ਚ ਹੋਈ ਹੈ ਜੀ। ਵੈਸੇ ਇੱਥੇ ਪਾਣੀ ਨਹੀਂ ਹੈਗਾ ਅ, ਜ਼ਮੀਨ ਦੇ ਵਿੱਚ। ਚਲੋ ਅਗਲਾ ਜਿਹੜਾ ਨਾਲ ਲੱਗਦਾ ਬੰਦਾ ਕੋਈ ਵੀ, ਉਹਨੇ ਆਪਦੀ ਐਡਜਸਟਮੈਂਟ ਜੀ ਕਰਕੇ ਲੈ ਲਈ। ਅੱਗੇ ਨੂੰ ਅਸੀਂ ਪਾਣੀ ਦਾ ਵੀ ਪ੍ਰਬੰਧ ਕਰਾਂਗੇ ਇੱਥੇ ਤੇ ਜ਼ਮੀਨ ਨੂੰ ਵੱਧ ਚੜ੍ਹ ਕੇ ਰੇਟ, ਜਿਹਦੇ ਨਾਲ ਪਿੰਡ ਦਾ ਵੀ ਫਾਇਦਾ ਹੋ ਸਕੇ ਤੇ ਸਰਕਾਰ ਦੀਆਂ ਹਦਾਇਤਾਂ ਨੇ ਜੋ ਉਹਨਾਂ ਦਾ ਵੀ ਫਾਇਦਾ ਹੋ ਸਕੇ ਤੇ ਜਿਹਦੇ ਨਾਲ ਸਰਕਾਰ ਦਾ ਵੀ ਫਾਇਦਾ ਹੋਊਗਾ। ਜਦੋਂ ਨਜਾਇਜ਼ ਕਬਜ਼ਕਾਰ ਨਾਲ ਇੱਕ ਇਹ ਹੋ ਜਾਂਦਾ ਵੀ ਬੋਲੀ ਇੱਕ ਪਟੱਕ ਦੀ ਨਹੀਂ ਹੋਈ ਹੈਗੀ, ਦੂਏ ਬੰਦੇ ਵੀ ਕਬਜ਼ਕਾਰ ਹੋ ਜਾਂਦੇ ਨੇ। ਇਸ ਕਰਕੇ ਨਜਾਇਜ਼ ਕਬਜ਼ਕਾਰ ਕਿਸੇ ਦਾ ਨਹੀਂ ਛੱਡਿਆ ਜਾਊਗਾ। ਮੇਰੀ ਹੱਥ ਜੋੜ ਕੇ ਵੀ ਬੇਨਤੀ ਹੈ, ਸਾਡੇ ਪਿੰਡ ਦੇ ਵਿੱਚ ਇੱਕ ਦੋ ਥਾਵਾਂ ਤੇ ਹੈਗੇ ਨੇ, ਉਹ ਕੇਸ ਕੂਜਾ ਲਈ ਬੈਠੇ ਨੇ, ਵੀ ਉਹ ਵੀ ਸੜਦਾ ਉਹ ਪਿੰਡ ਦੀ ਹੀ ਸਿਆਮਲਾਟ।
ਅੱਜ ਅਸੀਂ ਕਨਸੂਆ ਖੁਰਦ ਇਕੱਠੇ ਹੋਏ ਸੀ ਜੀ। ਅੱਜ ਸਾਡੀ ਨ- ਨਵੀਂ ਬਣੀ ਪੰਚਾਇਤ ਕਨਸੂਆ ਖੁਰਦ ਦੀ ਬੜੀ ਸਰਬਸੰਮਤੀ ਨਾਲ ਬਣੀ ਹੋਈ ਹੈ ਜੀ। ਇਹਨਾਂ ਨੇ ਅੱਜ ਪਹਿਲਾ ਮਤਾ ਪਾਇਆ ਤੇ ਪਲੱਸ ਇੱਥੇ ਬੋਲੀ ਕਰਵਾਈ ਹੈ। ਇਹ ਕਾਫੀ ਟਾਈਮ ਤੋਂ ਬੋਲੀ ਰਹਿੰਦੀ ਸੀ ਜੀ ਐਸੀ ਵਰਗ ਦੇ ਰਕਬੇ ਦੀ, ਤੇ ਜੋ ਕਿ ਅੱਜ ਅਮਨ ਅਮਾਨ ਨਾਲ ਹੋ ਇਹ ਹੋ ਗਈ ਜੀ ਆਪਣੇ ਪੰਤਾਲੀ ਹਜ਼ਾਰ ਸਮਥਿੰਗ ਚ ਹੋਈ ਹੈ ਜੀ, ਆ ਪੰਜਾਹ ਹਜ਼ਾਰ ਚ, ਪੰਜਾਹ ਹਜ਼ਾਰ ਚ।
ਕਿਹਦੇ ਨਾਮ ਤੇ ਹੋਈ ਆ?
ਇਹ ਹੋਈ ਹੈ ਜੀ ਆਪਣੇ ਨਰਿੰਦਰ ਨਰਿੰਦਰ ਕੁਮਾਰ, ਨਰਿੰਦਰ ਸਿੰਘ ਦੇ ਨਾਮ।